ਇੱਕ ਗੱਲ ਸਾਰਾ ਪੰਜਾਬ ਜਾਣਦਾ ਸੀ, ਇਹ ਪ੍ਰਚਲਿਤ ਸੀ ਵੀ ਕੇਬਲ ਨੈਟਵਰਕ ਦੇ ਉੱਤੇ ਬਾਦਲਾਂ ਦਾ ਕਬਜ਼ਾ ਹੋ ਗਿਆ।
ਬਿਲਕੁਲ।
ਇਹਨੂੰ ਲੋਕ ਬਰਦਾਸ਼ਤ ਨਹੀਂ ਸੀ ਕਰਦੇ ਵੀ ਯਾਰ ਤੁਸੀਂ ਜੇ PTC ਲਾਓਗੇ, ਕੋਈ ਹੋਰ ਚੈਨਲ ਲਾਓਗੇ ਤਾਂ ਸਾਰਾ ਦਿਨ ਬਾਦਲ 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 ਚੱਲਦੇ ਨੇ। ਇਹ ਉਦੋਂ ਵੀ ਟੱਪ ਗਿਆ। ਇਹ ਉਹਨਾਂ ਤੋਂ ਕੇਬਲ ਜਿਹੜਾ ਇਹ ਕੇਬਲ ਮਾਫੀਆ ਆਪਾਂ ਕਹਿੰਦੇ ਸੀ, ਉਸ ਕੇਬਲ ਮਾਫੀਆ ਨੂੰ ਵੀ ਇਹ ਉਹਦੇ ਕਬਜ਼ਾ ਕਰਨ ਦੇ ਲਈ, ਦਿੱਲੀ ਦੇ ਬੰਦਿਆਂ ਦਾ ਕਬਜ਼ਾ ਕਰਾਉਣ ਦੇ ਲਈ ਗੁਰਦੀਪ ਆ ਜਿਹੜਾ ਜੁਝਾਰ ਬੱਸ ਵਾਲਾ,
ਅੱਛਾ,
ਉਹਦੇ ਉੱਤੇ ਚੈਨੀ ਖੋਹਣ ਦਾ ਪਰਚਾ ਦਰਜ ਹੈ।
ਅੱਛਾ।
ਕਿਸੇ ਹੱਦ ਤੱਕ ਗਿਰ ਜਾਣਗੇ। ਮੰਨ ਲਓ ਜੇ ਕਿਸੇ ਨੇ, ਯਾਰ ਅਸੀਂ ਕਹਿੰਦੇ ਜੇ ਕਿਸੇ ਬੰਦੇ ਨੇ ਗਲਤੀ ਕੀਤੀ ਫੜ ਕੇ ਅੰਦਰ ਦੇ। ਇਹ ਕਿਹੜੀ ਦਲੀਲ ਆ ਯਾਰ ਤੂੰ ਕਿਸੇ ਬੰਦੇ ਦੇ ਉੱਤੇ ਮੰਨ ਲਾ ਕੋਈ ਬੰਦਾ, ਮੈਂ ਕਹਿੰਦਾ ਕਈ ਅਰਬਾਂਪਤੀ ਬੰਦਾ ਹੋਣਾ, ਉਹ ਚੈਨੀਆਂ ਖੋਹੰਦਾ ਫਿਰਦਾ। ਹਾਲਾਤ ਦੇਖੋ ਕਿੱਥੇ ਜਾ ਚੁੱਕੇ ਆ, ਜਾਣੀ ਕਿਸ ਪੱਧਰ ਤੱਕ ਇਹ। ਹੁਣ ਸੁਖਪਾਲ ਸਿੰਘ ਖਹਿਰੇ ਦੀ ਪੇਸ਼ੀ ਸੀਗੀ, ਸੁਖਪਾਲ ਸਿੰਘ ਖਹਿਰੇ ਦੀ ਪੇਸ਼ੀ ਦੇ ਉੱਤੇ ਉੱਥੇ ਸਾਰੇ ਮੋਹਾਲੀ ਜ਼ਿਲ੍ਹੇ ਦੀ ਪੁਲਿਸ ਲਾਤੀ, ਕਿਸੇ ਮੀਡੀਆ ਨੂੰ ਉੱਥੇ ਆਉਣ ਦੀ ਆਗਿਆ ਨਹੀਂ ਸੀ। ਇੱਥੋਂ ਤੱਕ ਵੀ ਮੀਡੀਆ ਦੇ ਪੱਤਰਕਾਰਾਂ ਨੂੰ ਵੀ ਕਈਆਂ ਨੇ ਫੋਨ ਕੀਤੇ ਦਫ਼ਤਰਾਂ ਦੇ ਵਿੱਚੋਂ ਵੀ ਜੇ ਤੁਸੀਂ ਉੱਥੇ ਮੀਡੀਆ ਫੋਟੋ ਵੀ ਆ ਗਈ ਇਹਦੀ ਖਹਿਰੇ ਦੀ ਤਾਂ ਨੌਕਰੀ ਤੋਂ ਹੱਥ ਧੋ ਲਓਗੇ, ਜਿਹੜੇ ਉੱਥੇ ਮੁਲਾਜ਼ਮ ਦੂਜੇ ਕੈਮਰਿਆਂ ਕੂਮਰੇ ਵਾਲੇ ਸੀਗੇ। ਇੱਥੋਂ ਤੱਕ ਹਾਲਾਤ ਨੇ। ਉਹ ਪਾਲੀ ਭੁਪਿੰਦਰ ਆ, ਲਗਾਤਾਰ ਪ੍ਰੋਫੈਸਰ ਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ, ਲਗਾਤਾਰ ਇਹਨਾਂ ਦੀ ਪਾਰਟੀ ਲਈ ਕੰਮ ਕੀਤੇ, ਬੰਦਾ ਉਹ ਸੱਚ ਬੋਲਣ ਵਾਲਾ ਬੰਦਾ। ਉਹਨੇ ਇੱਕ ਦਿਨ ਇਹਨੇ ਤੰਜ ਜਿਹਾ ਕੱਸਤਾ, ਵਿਅੰਗ ਜਿਹਾ ਕਰਤਾ। ਦੂਜੇ ਦਿਨ ਇਹਨਾਂ ਦੇ ਅਧਿਕਾਰੀ ਦਾ ਦਫ਼ਤਰ 'ਚ ਫੋਨ ਜਾਂਦਾ ਵੀ ਕਿਵੇਂ ਕਰਨਾ ਫਿਰ 2015 ਵਾਲਾ ਮੋਗੇ ਵਾਲਾ ਪਰਚਾ ਖੁਲ੍ਹਾਉਣਾ ਤੂੰ ਆਪਦਾ। ਹੱਦ ਗਈ ਯਾਰ।
ਮਤਲਬ ਕਿ ਤੁਸੀਂ ਕਹਿੰਦੇ ਡਿਕਟੇਟਰਸ਼ਿਪ ਜਿਹੜੀ ਹੈਗੀ ਪੂਰੀ ਤਰ੍ਹਾਂ ਹਾਵੀ ਹੈ।
ਮੈਂ ਕਹਿੰਦਾ ਸਾਰੀਆਂ ਹੱਦਾਂ ਟੱਪ ਗਏ। ਇੱਕ ਪਾਸੇ ਚੀਕਾਂ ਮਾਰਦੇ ਆ ਵੀ ਸਾਡਾ ਸੰਜੇ ਸਿੰਘ ਅੰਦਰ ਕਰਤਾ, ਸਿਸੋਦੀਆ ਅੰਦਰ ਕਰਤਾ, ਸਾਡੇ ਨਾਲ ਧੱਕਾ ਕਰਦਾ, ਈਡੀ ਸਾਡੇ ਮਗਰ ਪਾਈ ਹੋਈ ਹੈ, CBI ਸਾਡੇ ਮਗਰ ਪਾਈ ਹੋਈ ਹੈ। ਪੰਜਾਬ 'ਚ ਕੀ ਕਰ ਰਹੇ ਹੋ? ਸਵਾਲ ਇਹ ਆ। ਆਮ ਕੋਈ ਵੀ ਬੰਦਾ ਤੁਸੀਂ ਬੋਲਣ ਵਾਲਾ ਨਹੀਂ ਛੱਡਿਆ ਬਖਸ਼ਿਆ, ਕੋਈ ਮੀਡੀਆ ਵਾਲਾ ਹੋਵੇ, ਕੋਈ ਹੋਰ ਬੰਦਾ ਬੋਲਣ ਵਾਲਾ ਹੋਵੇ।
ਮੰਨ ਕੇ ਵੀ ਜਿਹੜੇ ਛੋਟੇ ਛੋਟੇ ਮੁੰਡੇ ਚਲਾਉਂਦੇ ਸੀ ਚੈਨਲ ਆਪਦੇ, ਉਹਨਾਂ ਦਾ ਵੀ ਲਗਭਗ ਜਿਹੜਾ ਸੁਥਰਾ ਸਾਫ਼ ਜਿਹੜਾ ਕਰਤਾ ਹੈ ਨਾ।
ਭੁੱਚੋ ਮੰਡੀ ਦੇ ਵਿੱਚ ਇਹਨਾਂ ਨੇ 100 ਕਿੱਲਾ ਜ਼ਮੀਨ ਖਰੀਦੀ ਆ ਆਦੇਸ਼ ਹਸਪਤਾਲ ਦੇ ਸਾਹਮਣੇ। ਉਹਦੇ ਨਾਲ ਲੱਗਦੀ ਜੇ ਕਿਸੇ ਦੀ ਕਿੱਲਾ 2 ਕਿੱਲੇ, ਉਹ ਜੇ ਅਗਲਾ ਕਹਿੰਦਾ ਵੀ ਕਰੋੜ ਰੁਪਈਏ ਨੂੰ ਦਊ, 2 ਕਰੋੜ ਨੂੰ ਦਊ, ਉਹ ਕਹਿੰਦਾ ਚੱਕ 2.5 ਕਰੋੜ, ਚੱਕ 3 ਕਰੋੜ, ਰਜਿਸਟਰੀ ਕਰਾ। ਉਹ ਐਡੇ ਕਮਲੇ ਤਾਂ ਨਹੀਂ ਵੀ ਜਿਹੜੇ ਤੁਹਾਡੇ ਐ ਮੂੰਹੋਂ ਮੰਗੇ ਪੈਸੇ ਉਦੋਂ ਵੀ ਵੱਧ ਦੇ ਰਹੇ ਨੇ, 50-50 ਲੱਖ ਰੁਪਈਆ ਤੁਹਾਨੂੰ ਕਿੱਲੇ ਦਾ। ਤਾਂ ਇਹਦਾ ਮਤਲਬ ਹੈ ਕਿ ਉਹਨਾਂ ਨੂੰ ਪਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਧਰਤੀ ਦੀ ਕੀਮਤ ਪੈਣੀ ਆ, ਤੇ ਸਾਡੇ ਲੋਕਾਂ ਨੇ ਉਹਦੇ ਭੁੱਬਾਂ ਮਾਰ ਕੇ ਰੋਣਾ, ਜਿਹੜੇ ਇੱਥੋਂ ਭੱਜ ਰਹੇ ਨੇ। ਉਹ ਇੱਥੋਂ ਮੈਨੂੰ ਐਂ ਲੱਗਦਾ ਤੁਸੀਂ ਇੱਥੋਂ ਜਿਹੜੀਆਂ ਜ਼ਮੀਨਾਂ ਵੇਚ ਕੇ ਗੁਰਪ੍ਰੀਤ ਜਾ ਰਹੇ ਨੇ, ਉਧਰ ਘਰ ਲੈ ਲਿਆ ਜੀ, ਉਧਰ ਟਰੱਕ ਲੈ ਲਿਆ ਜੀ, ਉਧਰ ਟਰੱਕ ਖੜ੍ਹ ਗਿਆ, ਟਰਾਂਸਪੋਰਟ ਖੜ੍ਹ ਗਈ, ਕੰਮ ਦਾ ਮੰਦਾ ਪੈ ਗਿਆ, ਨਾ ਤੁਹਾਡੇ ਘਰ ਕੰਮ ਆਉਣਾ ਨਾ ਟਰੱਕ ਕੰਮ ਆਉਣਾ। ਸਾਰਾ ਘਰ ਵੀ ਟਰੱਕ ਵੀ ਉਧਰ ਵੇਚ ਦੋਗੇ, ਘਰ ਵੀ ਵੇਚ ਦੋਗੇ, ਚਾਹੇ 50 ਟਰੱਕ ਲਏ ਹੋਣ, ਚਾਹੇ ਤੁਸੀਂ ਕਈ ਮਿਲੀਅਨ ਬਿਲੀਅਨ ਦਾ ਘਰ ਲਿਆ ਹੋਵੇ, ਉਹ ਵੇਚ ਕੇ ਤੁਹਾਡੇ ਕੋਲੋਂ ਇੱਧਰ ਅੱਧਾ ਕਿੱਲਾ ਜ਼ਮੀਨ ਨਹੀਂ ਖਰੀਦੀ ਜਾਣੀ। ਹਾਲਾਤ ਇਹ ਬਣਨੇ ਆ, ਇਹ ਜ਼ਮੀਨ ਨਾ ਛੱਡੋ। ਇਹਨਾਂ ਦਾ ਜ਼ੋਰ ਲੱਗਿਆ ਵੀ ਇਹ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਖਾਲੀ ਕਰਾਓ ਇੱਥੋਂ ਪੰਜਾਬ ਨੂੰ, ਇਹਨਾਂ ਨੂੰ ਭਜਾਓ ਇੱਥੋਂ, ਜ਼ਮੀਨਾਂ ਖੋਹੋ। ਜੇ ਨਹੀਂ ਕਾਲੇ ਕਾਨੂੰਨ ਲਿਆ ਕੇ ਖੋਹੀਆਂ ਗਈਆਂ ਤਾਂ ਇਹਨਾਂ ਦੇ ਵੀਜ਼ੇ ਲਵਾ ਲਵਾ ਹੈ ਤਾਂ ਭੇਡ ਚਾਲ ਆਪਣੇ ਚ ਲੈ ਤੇਰੀ ਦੇ ਤੇਰੀ ਜਾਂਦੇ ਆ ਉੱਡੇ ਵੀ, ਚਲੋ ਕੋਈ ਗੱਲ ਨਹੀਂ, ਇੱਥੇ ਕੀ ਆ, ਇੱਥੇ ਕੀ ਆ। ਹਰ ਬੰਦੇ ਜਿਹੜੀ ਇੱਕ ਹਵਾ ਹੀ ਫਿਰ ਗਈ ਗੁਰਪ੍ਰੀਤ ਪੰਜਾਬ 'ਚ, ਪੰਜਾਬ 'ਚ ਕੁਛ ਨਹੀਂ, ਇੱਥੇ ਕੀ ਹੈ, ਪੰਜਾਬ 'ਚ ਕੁਛ ਨਹੀਂ। ਜੇ ਪੰਜਾਬ 'ਚ ਕੁਛ ਨਹੀਂ ਤਾਂ ਸਾਰੀ ਦੁਨੀਆ ਦੇ ਕਾਰਪੋਰੇਟਾਂ ਦੀ, ਪੂੰਜੀਪਤੀਆਂ ਦੀ, ਸਰਕਾਰਾਂ ਦੀ ਤੇ ਜਿਹੜੇ ਇੱਥੇ ਪ੍ਰਵਾਸੀ ਨੇ ਉਹਨਾਂ ਦੀ ਨਿਗਾਹ ਫਿਰ ਪੰਜਾਬ ਦੀ ਧਰਤੀ ਤੇ ਕਿਉਂ?